ਗੱਲ ਫੇਰ ਵੀ ਬਹੁਤਾਤ ਅੰਦਰ ਸਾਡੀ ਸਮਝ ਤੋਂ ਪਰੇ ਹੋ ਗਈ। ਬਹੁਤਾਤ ਅੰਦਰ ਕੁਝ ਦੀ ਸਮਝ ਵਿੱਚ ਆਈ, ਉਹ ਸਾਰਿਆਂ ਨੂੰ ਸਮੁੱਚੇ ਰੂਪ ਦੇ ਅੰਦਰ ਸੌਖਾਲੇ ਢੰਗ ਨਾਲ ਸਮਝਾਉਂਦਿਆਂ ਹੋਇਆਂ ਭਾਈ ਸਾਹਿਬ ਭਾਈ ਗੁਰਦਾਸ ਜੀ ਬੜੇ ਪ੍ਰੇਮ ਦੇ ਨਾਲ ਸਾਨੂੰ ਦਰਸਾ ਰਹੇ ਨੇ ਆਪਣੀ ਰਚਨਾਵਲੀ ਦੇ ਅੰਦਰ। ਭਾਈ ਗੁਰਦਾਸ ਸਾਹਿਬ ਕਹਿੰਦੇ, ਪਰਿਪੂਰਨ ਪਰਮਾਤਮਾ ਨਾਲ ਮਿਲਾਪ ਹੋਣਾ ਹੈ, ਜੀਵਨ ਮਿਲਾਪ ਲਈ ਮਿਲਿਆ ਹੈ, ਪਰ ਹੋਇਆ ਕਿਉਂ ਨਹੀਂ? ਸਫ਼ਰ ਦੀ ਆਰੰਭਤਾ ਮੰਜ਼ਲ ਤੇ ਪਹੁੰਚਣ ਦੇ ਲਈ ਕੀਤੀ ਗਈ ਆ, ਪਰ ਮੰਜ਼ਲ ਤੇ ਪਹੁੰਚੇ ਕਿਉਂ ਨਹੀਂ? ਭਾਈ ਗੁਰਦਾਸ ਸਾਹਿਬ ਕਹਿੰਦੇ, ਰਸਤਾ ਤਾਂ ਹੈ, ਮਾਰਗ ਦਾ ਪਤਾ ਹੈ, ਜੀਵ ਟੁਰਿਆ ਨਹੀਂ, ਜੁੜਿਆ ਨਹੀਂ, ਉਸ ਪਾਸੇ ਨੂੰ ਅੱਗੇ ਗਿਆ ਨਹੀਂ। ਭਾਈ ਗੁਰਦਾਸ ਸਾਹਿਬ ਬੜੇ ਪ੍ਰੇਮ ਨਾਲ ਸਮਝਾਉਂਦੇ ਆ, ਕਹਿੰਦੇ ਲੋਚਨ ਅਨੂਪ ਰੂਪ ਦੇਖ ਮੁਰ ਛਾਤ ਭਏ। ਭਾਈ ਗੁਰਦਾਸ ਸਾਹਿਬ ਕਹਿੰਦੇ, ਜਿਨ੍ਹਾਂ ਨੇਤਰਾਂ ਨੇ ਪਰਿਪੂਰਨ ਪਰਮਾਤਮਾ ਨੂੰ ਦੇਖਣਾ ਸੀ, ਉਹ ਉਪਮਾ ਤੋਂ ਰਹਿਤ ਪਰਿਪੂਰਨ ਪਰਮਾਤਮਾ ਦਾ ਦੀਦਾਰ ਕਰਨਾ ਸੀ, ਅਨੂਪਮ ਦੇ ਦੀਦਾਰ ਕਰਨੇ ਸਨ, ਇਹ ਸੰਸਾਰ ਨੂੰ ਦੇਖਣ ਲੱਗ ਪਏ। ਇਹਨਾਂ ਸੰਸਾਰ ਨੂੰ ਤੱਕਿਆ, ਨਿਰੰਕਾਰ ਨੂੰ ਨਹੀਂ ਤੱਕਿਆ। ਅਗਰ ਨਿਰੰਕਾਰ ਨੂੰ ਦੇਖਣਾ ਚਾਹਿਆ ਹੈ, ਆਪਣੀ ਜਦੋਜਹਿਦ ਦੇ ਨਾਲ ਚਾਹਿਆ, ਆਪਣੀ ਹੰਗਤਾ ਦੇ ਨਾਲ ਚਾਹਿਆ, ਆਪਣੀ ਹਉਮੈ ਦੇ ਨਾਲ ਚਾਹਿਆ। ਮਹਾਰਾਜ ਕਹਿੰਦੇ, ਜਦੋਂ ਅੰਦਰ ਹਉਮੈ ਆ ਗਈ, ਹੰਕਾਰ ਆ ਗਿਆ, ਨਿਰੰਕਾਰ ਨਾਲ ਸੰਬੰਧ ਨਹੀਂ ਰਹੇਗਾ। ਅਹੰਕਾਰ ਮੁਏ ਸੇ ਗਤੀ ਗਏ। ਜਿਨ੍ਹਾਂ ਨੇ ਹੰਕਾਰ ਕੀਤਾ ਗਤੀ ਨਹੀਂ ਹੋਈ। ਗੁਰੂ ਕੋਲ ਗਤੀ ਹੋਣੀ ਹੈ। ਹੰਕਾਰ ਗੁਰੂ ਕੋਲ ਵੀ ਆ ਕੇ ਹਿਰਦੇ ਵਿੱਚ ਪ੍ਰਬਲ ਹੋ ਗਿਆ ਹੈ, ਗਤ ਨਹੀਂ ਹੋਵੇਗੀ, ਕਲਿਆਣ ਨਹੀਂ ਹੋਵੇਗੀ। ਭਾਈ ਗੁਰਦਾਸ ਸਾਹਿਬ ਕਹਿੰਦੇ, ਗੁਰੂ ਕੋਲ ਤਾਂ ਆਏ, ਦੇਖਣਾ ਚਾਹਿਆ ਹਉਮੈ ਦੇ ਨਾਲ, ਗੁਰੂ ਦਾ ਦੀਦਾਰ ਹਉਮੈ ਨਾਲ ਨਹੀਂ ਹੁੰਦਾ, ਗੁਰੂ ਦਾ ਦਰਸ਼ਨ ਨਾਮ ਨਾਲ ਹੁੰਦਾ ਹੈ, ਗੁਰੂ ਦੀ ਕਿਰਪਾ ਨਾਲ ਹੁੰਦਾ ਹੈ। ਭਾਈ ਗੁਰਦਾਸ ਸਾਹਿਬ ਕਹਿੰਦੇ ਦੋਨਾਂ ਪਾਸਿਆਂ ਤੋਂ ਖਾਲੀ ਰਹਿ ਗਿਆ। ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੈ ਇਕ ਥਾਏ। ਨਾਮ ਅੰਦਰ ਨਹੀਂ ਵਸਿਆ, ਨਾਮ ਟਿਕਿਆ ਨਹੀਂ, ਮਾਲਕ ਦੀ ਕਿਰਪਾ ਨਹੀਂ ਹੋਈ, ਮਾਲਕ ਕਿਸੇ ਪਾਸੇ ਦਿਸਿਆ ਨਹੀਂ। ਉਹਦੀ ਕਿਰਪਾ ਦੇ ਨਾਲ ਅੰਦਰ ਨਾਮ ਟਿਕਣਾ ਸੀ ਤੇ ਜਪਿਆ ਜਾਣਾ ਸੀ, ਅੰਦਰ ਹਉਮੈ ਖੜੀ ਹੋ ਗਈ ਹੈ। ਇਸ ਕਰਕੇ ਭਾਈ ਗੁਰਦਾਸ ਸਾਹਿਬ ਕਹਿੰਦੇ ਲੋਚਨ ਅਨੂਪ, ਲੋਚਨ ਅਨੂਪ ਰੂਪ, ਜਿਹੜਾ ਉਹਦਾ ਰੂਪ ਉਪਮਾ ਤੋਂ ਰਹਿਤ ਸੀ ਨਾ, ਉਹਨੂੰ ਲੋਚਦੇ ਨੇ, ਦੇਖਣਾ ਚਾਹੁੰਦੇ ਆ। ਔਰ ਲੋਚਨ ਦੋਏ ਦੋਏ ਲੋਚਨ ਪੇਖਾ, ਹਉ ਹਰ ਬਿਨ ਅਵਰ ਨਾ ਦੇਖਾ, ਨੈਣ ਰਹੇ ਰੰਗ ਲਾਈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਬਈ ਇਹ ਲੋਚਨ, ਔਰ ਲੋਚਨ ਅੱਖਾਂ ਨੂੰ ਲੋਚਨ ਲੋਚਾ, ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ, ਬਿਲਪ ਕਰੈ ਚਾਤ੍ਰਿਕ ਕੀ ਨਿਆਈ। ਇੱਛਾ ਅੰਦਰ ਪ੍ਰਗਟ ਹੋਣੀ, ਮੇਰਾ ਮਨ ਚਾਹੁੰਦਾ ਹੈ, ਲੋਚਦਾ ਹੈ, ਮਿਲਾਂ, ਲੋਚਾ। ਇਹ ਸ਼ਬਦ ਦੀ ਉਤਪਤੀ ਵਿਦਵਾਨ ਮੰਨਦੇ ਨੇ ਲੁੱਚਾ, ਅੰਦਰ ਬਿਰਤੀ, ਆਪਾਂ ਕਹਿੰਦੇ ਲੁੱਚਾ, ਲੁੱਚੀ ਲੋਚਾ, ਮਾੜੀ ਲੋਚਾ, ਮਾੜੀ ਇੱਛਾ, ਮਾੜੀ ਨਜ਼ਰ, ਮਾੜੇ ਖਿਆਲ। ਉੱਥੋਂ ਇਹ ਸ਼ਬਦ ਉਪਜਿਆ। ਜਦੋਂ ਭਲਾ ਹੋਇਆ ਫਿਰ ਲੋਚਨ, ਨੇਤਰਾਂ ਦਾ ਦੇਖਣਾ ਹੈ ਤਾਂ ਅੱਖਾਂ ਹੀ ਨੇ, ਉਹਨਾਂ ਦਾ ਸਤਕਾਰ ਬਣ ਗਿਆ, ਸਤਕਾਰ ਲੋਚਨ, ਇੱਛਾ ਲੋਚਾ, ਪਵਿੱਤਰਤਾ। ਤੇ ਉਹਨਾਂ ਹੀ ਨੇਤਰਾਂ ਦਾ ਤਿਰਸਕਾਰ ਹੋਣ ਲੱਗਾ ਜਿਨ੍ਹਾਂ ਦਾ ਨਜ਼ਰੀਆ ਕੁਝ ਹੋਰ ਦੇਖਣ ਵਾਲੀ ਬ੍ਰਿਤੀ ਹੋ ਗਈ, ਨਜ਼ਰੀਆ ਹੋਰ ਬਣਿਆ, ਤਿਰਸਕਾਰ ਹੋਣ ਲੱਗਾ। ਮਹਾਰਾਜ ਗੁਰੂ ਅਮਰਦਾਸ ਸਾਹਿਬ ਵੀ ਬਚਨ ਕਰਦੇ, ਦਾਤਾਰ ਪ੍ਰਭੂ ਜੀ ਕਹਿੰਦੇ, ਇਹੋ ਨੇਤਰੋ ਮੇਰਿਓ, ਇਹੋ ਵੇ ਸੰਸਾਰ ਤੁਮ ਦੇਖਦੇ, ਇਹੋ ਹਰ ਕਾ ਰੂਪ ਹੈ। ਇਹੋ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਹੁਣ ਦੇਖਿਆ ਕੀ ਹੈ? ਕਾਮ ਦੇਖਿਆ ਹੈ, ਕ੍ਰੋਧ ਦੇਖਿਆ ਹੈ, ਵਿਰੋਧ ਦੇਖਿਆ ਹੈ, ਦੁਸ਼ਮਣ ਦੇਖਿਆ ਹੈ, ਦੂਜਾ ਦੇਖਿਆ ਹੈ।
ਪਰਮਾਤਮਾ ਨੂੰ ਨਹੀਂ ਦੇਖਿਆ। ਜੇ ਸੰਸਾਰ ਵਿੱਚ ਨਿਰੰਕਾਰ ਨਜ਼ਰ ਆਉਂਦਾ ਹੈ, ਮਾੜਾ ਕਿੱਥੇ? ਦੂਜੇ ਸਰੀਰ ਵਿੱਚ ਨਿਰੰਕਾਰ ਨਜ਼ਰ ਆਉਂਦਾ ਹੈ, ਉਹਦੇ ਲਈ ਤਿਰਸਕਾਰ ਕਿਉਂ ਉਤਪੰਨ ਹੋ ਰਿਹਾ ਹੈ? ਉਹਦਾ ਤਿਰਸਕਾਰ ਕਿਉਂ ਕੀਤਾ ਜਾ ਰਿਹਾ ਹੈ? ਪਰਮਾਤਮਾ ਸਾਰਿਆਂ ਦੇ ਅੰਦਰ ਹੈ, ਤੈਨੂੰ ਨਜ਼ਰ ਨਹੀਂ ਆਇਆ, ਤੇਰੇ ਅੰਦਰ ਦੇ ਖਿਆਲਾਤ ਉਹ ਨਹੀਂ ਬਣੇ। ਪਰਮਾਤਮਾ ਹਰ ਇੱਕ ਦੇ ਹਿਰਦੇ ਅੰਦਰ ਹੈ। ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹਿਓ ਪੁਕਾਰ। ਹਿਰਦੇ ਦੇ ਅੰਦਰ ਨਿਰੰਕਾਰ ਵਸਦਾ ਹੈ। ਨਿਰੰਕਾਰ ਸੰਸਾਰ ਵਿੱਚ ਤੈਨੂੰ ਨਜ਼ਰ ਨਹੀਂ ਆਇਆ, ਇਹਦਾ ਮਤਲਬ ਇਹ ਨਹੀਂ ਕਿ ਨਿਰੰਕਾਰ ਸੰਸਾਰ ਵਿੱਚ ਨਹੀਂ, ਨਹੀਂ, ਤੇਰੀ ਨਜ਼ਰ ਹੀ ਨਹੀਂ ਉਹ ਦੇਖਣ ਵਾਲੀ, ਤੈਨੂੰ ਦਿਖਾਈ ਨਹੀਂ ਦਿੱਤਾ। ਹੁਣ ਕਿਸੇ ਨੂੰ ਅੱਖਾਂ ਤੋਂ ਦਿਸਦਾ ਨਹੀਂ, ਉਹ ਕਹੇ ਕੋਈ ਫੁੱਲ ਨਹੀਂ, ਕੋਈ ਦਿਨ ਨਹੀਂ, ਕੋਈ ਰਾਤ ਨਹੀਂ, ਕੋਈ ਬਲਬ ਨਹੀਂ ਜਗਦਾ, ਕੋਈ ਸੂਰਜ ਉਦੇ ਨਹੀਂ ਹੋਇਆ, ਕੋਈ ਸੂਰਜ ਦਾ ਪ੍ਰਕਾਸ਼ ਨਹੀਂ ਹੈ। ਹੁਣ ਗਲਤੀ ਇਹ ਆ, ਉਹਦੇ ਕਹਿਣ ਦੇ ਨਾਲ ਨਾ ਸੂਰਜ ਦਾ ਪ੍ਰਕਾਸ਼ ਮਿਟਣ ਲੱਗਾ, ਨਾ ਬਲਬਾਂ ਦੀ ਰੋਸ਼ਨੀ ਮੱਧਮ ਪੈਣ ਲੱਗੀ ਹੈ, ਨਾ ਜਿਹੜੇ ਰੰਗ ਕੁਦਰਤੀ ਨੇ ਨਾ ਉਹ ਮੱਧਮ ਹੋਣ ਲੱਗੇ ਨੇ। ਗੁਨਾਹ ਉਹਦੇ ਖੋਟ ਆਪਣੇ ਅੰਦਰ ਏ ਕਿ ਉਹਨੂੰ ਦਿਸ ਨਹੀਂ ਰਿਹਾ। ਅਗਰ ਨਿਰੰਕਾਰ ਸੰਸਾਰ ਵਿੱਚ ਨਹੀਂ ਦਿਸਦਾ, ਇਹਦਾ ਮਤਲਬ ਇਹ ਨਹੀਂ ਕਿ ਨਿਰੰਕਾਰ ਨਹੀਂ ਹੈ, ਉਹ ਮੌਜੂਦ ਹੈ। ਅਜੇ ਸਾਡਾ ਦੇਖਣ ਵਾਲਾ ਨਜ਼ਰੀਆ ਨਹੀਂ ਬਣਿਆ, ਸਾਨੂੰ ਨਿਰੰਕਾਰ ਸੰਸਾਰ ਵਿੱਚ ਨਜ਼ਰ ਨਹੀਂ ਆਇਆ। ਇਹ ਉਸ ਦੀ ਕੋਠੜੀ ਹੈ, ਉਸ ਦਾ ਬਣਾਇਆ ਹੈ ਔਰ ਇਹਦੇ ਵਿੱਚ ਵਸਦਾ ਹੈ, ਉਹ ਸਾਰੇ ਵਸਦਾ ਹੈ, ਸਾਨੂੰ ਨਜ਼ਰ ਨਹੀਂ ਆਇਆ। ਇਹ ਸੰਸਾਰ ਦੇ ਵਿੱਚ ਨਿਰੰਕਾਰ ਹੈ। ਭਾਈ ਸਾਹਿਬ ਕਹਿੰਦੇ ਅਨੂਪ ਰੂਪ ਹੈ, ਪਰ ਮੇਰੇ ਨੇਤਰ ਜਿਹੜੇ ਲੋਚਨ ਜਿਹੜੇ ਆ ਨਾ, ਦੇਖ ਮੁਰਸ਼ਾਦ ਭਏ, ਦੇਖ ਦੇਖ ਕੇ, ਦੇਖ ਦੇਖ ਕੇ ਅਦੇਖ ਹੋ ਗਏ। ਕੀ ਅਦੇਖ ਹੋ ਗਏ? ਮੂਰਛਤਾ ਕੀ ਆ ਗਈ? ਇਹ ਆ ਗਈ ਕਿ ਰੱਬ ਦਿਸਦਾ ਹੀ ਨਹੀਂ, ਦਿਖਾਈ ਨਹੀਂ ਦਿੰਦਾ ਕਿਤੇ ਨਹੀਂ। ਕੁਝ ਤਾਂ ਇਹ ਵਾਅਦਾ ਕਰਨ ਲੱਗ ਪਏ ਕਿ ਜੇ ਰੱਬ ਹੈ ਤਾਂ ਦਿਖਾਓ। ਕੁਝ ਨੇ ਇਹ ਕਰ ਦਿੱਤਾ। ਹੁਣ ਇੱਕ ਅੰਨ੍ਹਾ ਆਦਮੀ ਆ, ਅੱਖਾਂ ਤੋਂ ਹੀਣਾ ਆਦਮੀ ਹੈ, ਤੇ ਜਿਨ੍ਹਾਂ ਨੂੰ ਬਲਬ ਜਲਦੇ ਹੋਏ ਦਿਸਦੇ ਨੇ, ਸੂਰਜ ਉਦੇ ਹੁੰਦਾ ਦਿਸਦਾ ਹੈ, ਸੂਰਜ ਅਸਤ ਹੁੰਦਾ ਦਿਸਦਾ ਹੈ, ਚੰਦਰਮਾ ਉਦੇ ਹੁੰਦਾ ਦਿਸਦਾ ਹੈ, ਚੰਦਰਮਾ ਅਸਤ ਹੁੰਦਾ ਦਿਸਦਾ ਹੈ, ਤਾਰੇ ਟਿਮਟਮਾਉਂਦੇ ਦਿਸਦੇ ਨੇ, ਉਹਨਾਂ ਨੂੰ ਇੱਕ ਅੰਨ੍ਹਾ, ਅੱਖਾਂ ਤੋਂ ਹੀਣਾ ਜਾਂ ਪੰਜ ਸੱਤ ਅੰਨ੍ਹੇ ਮਿਲ ਕੇ ਕਹਿਣ, ਦਿਖਾਓ ਸੂਰਜ, ਦਿਖਾਓ ਚੰਦਰਮਾ, ਦਿਖਾਓ ਬਲਬਾਂ ਦੀ ਰੌਸ਼ਨੀ, ਤੇ ਫਿਰ ਕਹਿਣਾ ਪਵੇਗਾ ਨਾ ਕਿ ਤੇਰੇ ਅੱਖਾਂ ਦਾ ਇਲਾਜ ਹੋਣ ਵਾਲਾ ਹੈ। ਇਹ ਹੈ ਸਭ ਕੁਝ, ਪਰ ਤੇਰੀਆਂ ਅੱਖਾਂ 'ਚ ਦੋਸ਼ ਹੈ। ਜਿੱਦਣ ਤੇਰੀਆਂ ਅੱਖਾਂ ਠੀਕ ਹੋ ਗਈਆਂ ਸੱਜਣਾ, ਤੈਨੂੰ ਬੱਲਬ ਵੀ ਨਜ਼ਰ ਆਵੇਗਾ। ਤੈਨੂੰ ਉਹ ਟਟੈਣੇ ਜੇ ਹੁੰਦੇ ਆ ਨਾ ਗਰਮੀਆਂ ਦੇ ਵਿੱਚ ਜਗਦੇ ਬੁਝਦੇ ਜੇ, ਤੈਨੂੰ ਉਹ ਵੀ ਨਜ਼ਰ ਆਵੇਗਾ, ਉਹਦਾ ਚਾਨਣਾ ਵੀ। ਅਜੇ ਤੇਰੇ ਕੋਲ ਨਜ਼ਰ ਨਹੀਂ ਹੈ। ਜਿਹੜੇ ਕਹਿੰਦੇ ਰੱਬ ਨਹੀਂ ਹੈ ਦਿਖਾਓ, ਅਜੇ ਨਜ਼ਰ ਨਹੀਂ ਹੈ। ਜਿਹਦੇ ਕੋਲ ਨਜ਼ਰ ਹੈ ਨਾ, ਉਹਨੂੰ ਦਿਸਦਾ ਹੈ, ਉਹਨੂੰ ਸੁਣਦਾ, ਹਰ ਥਾਂ ਤੋਂ ਰੱਬ ਦੇ ਹੀ ਬੋਲ ਹੈ ਨਾ। ਕਦੇ ਗੁਰਦੁਆਰਾ ਸਾਹਿਬ ਚੋਂ, ਕਦੇ ਮੰਦਰ ਚੋਂ, ਕਦੇ ਮਸਜਿਦ ਚੋਂ ਆਵਾਜ਼ਾਂ ਪਈਆਂ ਪੈਂਦੀਆਂ ਨੇ, ਰੱਬ ਦੀਆਂ ਹੀ ਆਵਾਜ਼ਾਂ ਨੇ। ਗੁਰੂ ਕਹਿੰਦਾ ਬਈ ਪਹਿਲਾਂ ਭਰੋਸਾ ਕਰ, ਵਿਸ਼ਵਾਸ ਕਰ, ਫੇਰ ਮਿਲਾਪ ਏ। ਤੇ ਜਿਹੜੀ ਸਾਇੰਸ ਹੈ ਉਹ ਕਹਿੰਦੇ ਪਹਿਲਾਂ ਦੇਖ ਫਿਰ ਭਰੋਸਾ ਕਰ। ਹੁਣ ਦੋਨਾਂ ਦਾ ਮੁਲਾਂਕਣ ਨਹੀਂ ਹੈ, ਠੀਕ ਹੈ। ਸਾਇੰਸ ਦੀ ਵੀ ਬਹੁਤ ਸੰਸਾਰ ਨੂੰ ਦੇਣ ਨੇ, ਬਹੁਤ ਕੁਝ ਉਹਨੇ ਕਾਢਾਂ ਕੱਢੀਆਂ ਨੇ, ਬਹੁਤ ਉਹਨਾਂ ਅਵਿਸ਼ਕਾਰ ਕੀਤੇ ਨੇ, ਬਹੁਤ ਕੁਝ ਉਹਨਾਂ ਨੇ ਸੰਸਾਰ ਵਿੱਚ ਉਤਪੰਨ ਕੀਤਾ ਹੈ, ਪਰ ਨਿਰੰਕਾਰ ਦੇ ਤੁਲ ਨਹੀਂ ਹੈ, ਨਿਰੰਕਾਰ ਦੇ ਬਰਾਬਰ ਨਹੀਂ। ਮਹਾਰਾਜ ਕਹਿੰਦੇ ਜਿੱਦਣ ਭਰੋਸਾ ਆ ਗਿਆ ਦੀਦਾਰ ਹੋ ਜਾਵੇਗਾ। ਜਾ ਕੇ ਹਿਰਦੈ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਤਤ ਤਿਸੇ ਵਕਤ ਹੀ ਉਹਦੇ ਹਿਰਦੇ ਵਿੱਚ ਪਰਮਾਤਮਾ ਪ੍ਰਕਾਸ਼ ਹੀ ਪ੍ਰਕਾਸ਼ ਕਰ ਦੇਵੇਗਾ। ਅਜੇ ਨਜ਼ਰ ਨਹੀਂ ਆਇਆ। ਇਸ ਕਰਕੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਨੇ, ਮੇਰੇ ਨੇਤਰੋ ਜੋ ਕੁਝ ਸੰਸਾਰ 'ਚ ਵੇਖਦੇ ਹੋ ਨਾ, ਸਾਰਾ ਰੱਬ ਦਾ ਰੂਪ ਏ, ਪਰ ਤੁਹਾਨੂੰ ਨਹੀਂ ਰੱਬ ਰੂਪ ਦਿਸ ਰਿਹਾ, ਤੁਹਾਡੇ ਵਿੱਚ ਨੁਕਸ ਏ। ਇਹ ਨੇਤਰੋ ਮੇਰਿਓ ਇਹੋ ਵੇ ਸੰਸਾਰ ਤੁਮ ਦੇਖਦੇ, ਇਹੋ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਕਹਿੰਦੇ ਮੈਨੂੰ ਤਾਂ ਨਜ਼ਰੀ ਆ ਗਿਆ, ਤੁਹਾਨੂੰ ਕਿਉਂ ਨਹੀਂ ਦਿਸ ਰਿਹਾ? ਤੁਹਾਡੀਆਂ ਅੱਖਾਂ ਦਾ ਇਲਾਜ ਹੋਣ ਵਾਲਾ ਹੈ, ਤੁਸੀਂ ਆਪਣੇ ਨਜ਼ਰੀਏ ਨੂੰ ਬਦਲੋ, ਫਿਰ ਨਜ਼ਰ ਆਵੇਗਾ। ਇਸ ਕਰਕੇ ਭਾਈ ਗੁਰਦਾਸ ਸਾਹਿਬ ਕਹਿੰਦੇ ਆਪਣੀ ਨਜ਼ਰ ਨਾਲ ਲੱਭਦੇ ਲੱਭਦੇ ਮੂਰਛਤ ਮੈਨਾ ਥੱਕ ਜਾਣਾ, ਹੰਭ ਜਾਣਾ, ਅੱਕ ਜਾਣਾ। ਮੂਰਛ ਦਾ ਅਰਥ ਬੇਹੋਸ਼ੀ ਵੀ ਹੈ। ਜਿਵੇਂ ਬੰਦਾ ਬੇਹੋਸ਼ ਹੋ ਜਾਂਦਾ, ਹੋਸ਼ ਗਵਾ ਬਹਿੰਦਾ ਹੈ ਨਾ, ਕੋਈ ਪਤਾ ਨਹੀਂ ਉਹਨੂੰ ਚੱਲਦਾ। ਮਨੁੱਖ ਸੰਸਾਰ ਵਿੱਚ ਦੇਖਦਾ ਹੈ, ਬੇਹੋਸ਼ੀ ਦੀ ਹਾਲਤ ਵਿੱਚ ਸਮਝ ਕੋਈ ਨਹੀਂ ਆਉਂਦਾ। ਨਿਰੰਕਾਰ ਦੇ ਬੋਲ ਕੀ, ਸੰਸਾਰ ਦੇ ਬੋਲ ਕੀ ਹੈ। ਕਹਿੰਦਾ ਜੋ ਕੁਝ ਦਿਸਦਾ ਹੈ ਇਹੀ ਸਭ ਕੁਝ ਹੈ, ਅਨ ਦਿਸਦਾ ਕੁਝ ਨਹੀਂ ਹੈ। ਗੁਸਤਾਖੀ ਮਾਫ, ਜੋ ਕੁਝ ਅਸੀਂ ਦਿਸਦੇ ਹਾਂ ਇਹ ਵਾਸਤਵ ਅੰਦਰ ਹੈ ਨਹੀਂ, ਤੇ ਜੋ ਕੁਝ ਹਾਂ ਉਹ ਦਿਸਦੇ ਨਹੀਂ। ਜੋ ਕੁਝ ਦਿਸਦਾ ਹੈ ਇਹ ਤਾਂ ਚੱਲਦਾ ਹੈ ਜੇ ਅਨ ਦਿਸਦਾ ਅੰਦਰ ਹੈ। ਦਿਸਦਾ ਹੈ ਪੰਜ ਤੱਤਾਂ ਦਾ ਸਰੀਰ ਦਿਸਦਾ ਹੈ ਨਾ ਜੀ, ਤੇ ਹੁਣ ਅਨ ਦਿਸਦੀ ਇਹਦੇ ਚ ਜਿੰਦ, ਜਾਨ, ਸਵਾਸ ਦਿਸਦੇ ਤਾਂ ਨਹੀਂ ਨਾ। ਆਪਾਂ ਸਾਹ ਲੈਂਦੇ, ਇਹਦੀ ਕੋਈ ਤਸਵੀਰ ਹੈ, ਇਹਦਾ ਕੋਈ ਰੰਗ ਹੈ? ਜਿਹੜੀ ਜਾਨ ਕਹਿੰਦੇ ਓਏ ਮੇਰੀ ਜਾਨ ਨਿਕਲਦੀ ਜਾਂਦੀ ਜੇ, ਮੇਰੀ ਜਾਨ ਨਿਕਲ ਚੱਲੀ ਜੇ, ਉਹ ਜਾਨ ਆਤਮਾ, ਜੀਵ ਆਤਮਾ ਜਾਂ ਜੀਵ ਕਹੋ, ਉਹਨੂੰ ਬਾਣੀ ਚ ਭੌਰ ਵੀ ਕਿਹਾ। ਉਹ ਜਦੋਂ ਉਡਾਰੀ ਮਾਰਦਾ ਹੈ ਉਹਦਾ ਪਤਾ ਹੈ। ਮੈਂ ਤਾਂ ਇੱਕ ਸਰਜਰੀਕਲ ਡਾਕਟਰ ਨੂੰ ਵੀ ਪੁੱਛਿਆ, ਮੈਂ ਕਿਹਾ ਸ਼ਾਇਦ ਤੁਸੀਂ ਬੰਦੇ ਦਾ ਚੀਰ ਫਾੜ ਕਰ ਦਿੰਦੇ ਹੋ, ਕਿਤੇ ਦੇਖੀ ਹੋਵੇ ਆਤਮਾ ਕਿਹੜੇ ਕੋਨੇ? ਕਹਿੰਦੇ ਜੀ ਨਹੀਂ, ਇਹ ਨਹੀਂ ਹੈ, ਇਹ ਸਾਡੇ ਵੱਸੋਂ ਬਾਹਰ ਹੈ ਗੱਲ। ਤੇ ਆਪਾਂ ਨੂੰ ਇਹ ਪਤਾ ਨਾ ਮਨੁੱਖ ਵਿੱਚੋਂ ਕੁਝ ਨਿਕਲਦਾ ਹੈ, ਸਾਇੰਸ ਨੂੰ ਵੀ ਇਹ ਮੰਨਣਾ ਪਿਆ।